ਸਰਬਜੀਤ ਸੰਗਰੂਰਵੀ ਦੀ ਕਵਿਤਾ ਲਿਖਾਂਗਾ ਜ਼ਰੂਰ। ਲਿਖਾਂਗਾ ਸਦਾ ਜ਼ਰੂਰ, ਕੁਝ ਨਾ ਕੁਝ ਜ਼ਰੂਰ ਲਿਖਾਂਗਾ। ਲਿਖਾਂਗਾ ਸਦਾ ਜ਼ਰੂਰ, ਕੁਝ ਨਾ ਕੁਝ ਜ਼ਰੂਰ ਲਿਖਾਂਗਾ। ਨਿਮਰਤਾ ਆਪਣੀ, ਨਿਮਰਤਾ ਆਪਣੀ, ਕਿਸੇ ਕਿਸੇ ਦਾ ਗਰੂਰ ਲਿਖਾਂਗਾ, ਕਿਸੇ ਕਿਸੇ ਦਾ ਗਰੂਰ ਲਿਖਾਂਗਾ। ਲਿਖਾਂਗਾ ਲੋਕ ਪੱਖੀ, ਲਿਖਾਂਗਾ ਲੋਕ ਪੱਖੀ, ਨਾ ਲੈਣਾ ਪੱਖ ਕਦੇ ਸਰਮਾਏਦਾਰਾਂ ਦਾ, ਨਾ ਲੈਣਾ ਪੱਖ ਕਦੇ ਸਰਮਾਏਦਾਰਾਂ ਦਾ। ਨਾ ਬਣਨਾ ਰਾਜ ਕਵੀ ਸੰਗਰੂਰਵੀ, ਨਾ ਬਣਨਾ ਰਾਜ ਕਵੀ ਸੰਗਰੂਰਵੀ, ਗਾ ਗੁਣਗਾਨ ਅਯੋਗ ਸਰਕਾਰਾਂ ਦਾ।